ਮੇਰਾ ਜੀਤ ਟੀਵੀ ਦੇਖਣ ਵਾਲੇ ਸਾਰੇ ਹੀ ਵਿਊਅਰਸ ਲਈ ਮੈਂ ਬਹੁਤ-ਬਹੁਤ ਥੈਂਕਫੁਲ ਹਾਂ ਕਿ ਤੁਸੀਂ ਮੈਨੂੰ ਦੇਖਦੇ ਹੋ, ਆਪਣਾ ਕੀਮਤੀ ਟਾਈਮ ਕੱਢ ਕੇ ਮੈਨੂੰ ਸੁਣਦੇ ਹੋ ਔਰ ਮੈਨੂੰ ਐਨਕਰੇਜ ਕਰਦੇ ਹੋ ਐਂਡ ਮੈਨੂੰ ਇੰਪਰੂਵਮੈਂਟ ਕਰਨ ਲਈ ਕਮੈਂਟ ਵੀ ਕਰਦੇ ਹੋ। ਮੇਰੀ ਇੱਕ ਹੀ ਕੋਸ਼ਿਸ਼ ਹੈ ਕਿ ਮੈਂ ਤੁਹਾਨੂੰ ਇੱਦਾਂ ਦੀ ਕੋਈ ਇਨਫੋਰਮੇਸ਼ਨ ਦੇਵਾਂ ਜੋ ਕਿ ਤੁਹਾਡੇ ਕੰਮ ਆ ਸਕੇ। ਮੇਰਾ ਮਕਸਦ ਐਕਚੁਅਲੀ ਉਹੀ ਹੈ। ਤਾਂ ਅੱਜ ਜਿਸ ਟੌਪਿਕ 'ਤੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਉਹ ਟੌਪਿਕ ਜਿਹੜਾ ਹੈਗਾ ਰਿਲੇਟਿਡ ਹੈ ਵਰਕ ਵੀਜ਼ਾਸ ਲਈ, ਕਿਉਂਕਿ ਇਹ ਮੇਰੇ ਇੱਕ ਬ੍ਰਦਰ ਨੇ ਮੇਰੇ ਕੋਲੋਂ ਸਵਾਲ ਪੁੱਛਿਆ, ਕਿਉਂਕਿ ਮੇਰੀ ਇਹੀ ਲਾਈਨ ਹੈ, ਤਾਂ ਮੈਂ ਉਹਨਾਂ ਨੂੰ ਗਾਈਡ ਕੀਤਾ ਔਰ ਉਹਨਾਂ ਦੇ ਗੱਲਾਂ ਸੁਣ ਕੇ, ਉਹਨਾਂ ਦੇ ਡਾਕੂਮੈਂਟੇਸ਼ਨ ਦੇਖ ਕੇ ਮੈਨੂੰ ਬਹੁਤ ਹੀ ਜ਼ਿਆਦਾ ਹੈਰਾਨਗੀ ਹੋਈ। ਤਾਂ ਮੈਨੂੰ ਲੱਗਿਆ ਕਿ ਮੈਨੂੰ ਵੀਡੀਓ ਬਣਾਉਣੀ ਚਾਹੀਦੀ ਹੈ ਔਰ ਤੁਹਾਨੂੰ ਸਾਰਿਆਂ ਨੂੰ ਐਕਚੁਅਲੀ ਥੋੜ੍ਹਾ ਬਹੁਤਾ ਨੌਲੇਜ ਮੈਂ ਦੇ ਸਕਾਂ, ਕਿਉਂਕਿ ਹੌਟ ਕੇਕ ਜਿੱਦਾਂ ਹੁੰਦਾ ਹੈ, ਪੇਸਟਰੀਜ਼ ਜਿੱਦਾਂ ਹੁੰਦੇ ਨੇ, ਉੱਦਾਂ ਦਾ ਇੱਕ ਟੌਪਿਕ ਹੈ ਪੰਜਾਬ ਦੇ ਵਿੱਚ ਬਾਹਰ ਜਾਣ ਦਾ ਟੌਪਿਕ। ਪੰਜਾਬ ਦਾ ਹਰ ਬੰਦਾ ਬਾਹਰ ਜਾਣ ਦੀ ਹੋੜ 'ਚ ਲੱਗਾ ਹੋਇਆ ਹੈ। ਕੋਈ ਵੀ ਬੱਚਾ, ਕੋਈ ਵੀ ਯੂਥ ਪੰਜਾਬ ਦੇ ਵਿੱਚ ਰਹਿ ਕੇ ਖੁਸ਼ ਨਹੀਂ ਹੈ। ਕੋਈ ਵੀ ਇਨਸਾਨ ਪੰਜਾਬ ਦੇ ਵਿੱਚ ਰਹਿਣਾ ਇਸ ਲਈ ਨਹੀਂ ਚਾਹੁੰਦਾ ਕਿ ਬਾਹਰ ਬਹੁਤ ਜ਼ਿਆਦਾ ਪੈਸਾ ਬਣਦਾ ਹੈ ਔਰ ਬਾਹਰ ਜਾਣ ਦਾ ਡ੍ਰੀਮ ਹਰ ਮਾਂ-ਬਾਪ ਦਾ ਹੈ ਕਿ ਆਪਣੇ ਬੱਚਿਆਂ ਨੂੰ ਅਸੀਂ ਬਾਹਰ ਭੇਜੀਏ। ਹਰ ਬੱਚੇ ਦਾ ਹੈ ਕਿ ਅਸੀਂ ਬਾਹਰ ਜਾ ਕੇ ਸੈਟਲ ਹੋਈਏ। ਗੱਲ ਇੱਦਾਂ ਹੈ ਕਿ ਮੇਰੀ ਅੱਜ ਕਿਸੇ ਨਾਲ ਗੱਲ ਹੋਈ ਤਾਂ ਉਹ ਗੱਲ ਸੀਗੀ Work visa, work permit ਦੇ ਰਿਲੇਟਿਡ। ਕਿਸੇ ਨੇ ਕਿਸੇ ਏਜੰਟ ਨੂੰ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦੀ, ਰਜਿਸਟਰਡ ਨੇ, ਉਹਨਾਂ ਨੂੰ 3,50,000 ਰੁਪਏ ਪਿਛਲੇ 2 ਸਾਲ ਦਾ ਦਿੱਤਾ ਹੋਇਆ ਹੈ ਕੈਨੇਡਾ ਦੇ ਵਰਕ ਵੀਜ਼ੇ ਲਈ। ਔਰ ਉਹ ਇਨਸਾਨ, ਉਹ ਬ੍ਰਦਰ ਅੱਜ ਇੰਨਾ ਪਰੇਸ਼ਾਨ ਹੈ, ਮੈਰਿਡ ਹੈ ਔਰ ਦੋ ਬੱਚੇ ਨੇ ਉਹਦੇ, ਔਰ ਅੱਜ ਵੀ ਉਹ ਆਪਣੇ ਕੈਨੇਡਾ ਦੇ ਵਰਕ ਵੀਜ਼ੇ ਦਾ ਵੇਟ ਕਰ ਰਿਹਾ ਹੈ। ਤਾਂ ਮੈਂ ਅੱਜ ਦੇ ਇਸ ਟੌਪਿਕ ਦੇ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੇ ਕੇ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦੀ ਹਾਂ ਕਿ ਥੋੜ੍ਹੇ ਜਿਹੇ ਤੁਸੀਂ ਜਾਗਰਿਤ ਹੋਵੋ, ਕਿਉਂਕਿ ਬਾਹਰ ਜਾਣ ਦਾ ਡ੍ਰੀਮ ਤਾਂ ਤੁਹਾਡਾ ਠੀਕ ਹੈ, ਬਾਹਰ ਜਾਣ ਦੇ ਚੱਕਰ ਦੇ ਵਿੱਚ ਜੋ ਤੁਸੀਂ news ਹਰ ਚੈਨਲ ਦੇ ਵਿੱਚ ਦੇਖਦੇ ਹੋ, ਕਦੇ ਕਿਸੇ ਕੁੜੀ ਨਾਲ, ਕੁੜੀਆਂ ਦਾ ਤਾਂ ਖੈਰ ਬਾਹਰ ਜੋ ਹਾਲ ਹੁੰਦਾ ਹੈ, ਕਈ ਕੁੜੀਆਂ ਦਾ ਬਹੁਤ ਖਰਾਬ ਹਾਲ ਹੁੰਦਾ ਹੈ, ਪਰ ਵਿਚਾਰੀਆਂ ਹੌਲੀ ਹੌਲੀ ਉਹ ਚੀਜ਼ 'ਚ ਐਡਜਸਟ ਹੋ ਜਾਂਦੀਆਂ ਔਰ ਆਪਣੇ ਆਪ ਨੂੰ ਇਸਟੈਬਲਿਸ਼ ਕਰ ਲੈਂਦੀਆਂ ਨੇ। ਗੱਲ ਇੱਥੇ ਮੁੰਡਿਆਂ ਦੀ ਹੈ। ਹਰ ਮੁੰਡਾ ਬਾਹਰ ਜਾਣਾ ਚਾਹੁੰਦਾ ਹੈ ਔਰ ਸਭ ਤੋਂ ਵੱਡੀ ਜੋ ਪੰਜਾਬ ਦੀ ਪ੍ਰੋਬਲਮ ਹੈ, ਉਹ ਹੈ ਇੰਗਲਿਸ਼ ਲੈਂਗੁਏਜ। ਜੋ ਲੋਕ ਮੈਟਰੋ, ਜੋ ਅੱਛੇ ਸਿਟੀਜ਼ 'ਚ ਲੋਕ ਰਹਿੰਦੇ ਨੇ, ਜੋ ਕਨਵੈਂਟ ਸਕੂਲ 'ਚ ਪੜ੍ਹੇ ਹੁੰਦੇ ਨੇ, ਉਹਨਾਂ ਨੂੰ ਇੰਗਲਿਸ਼ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਪਰ ਮੈਕਸੀਮਮ ਲੋਕ ਜੋ ਨੇ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਇੰਗਲਿਸ਼ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈ। ਔਰ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਨੇ, ਜੋ ਵੀ ਟਰਮਸ ਐਂਡ ਕੰਡੀਸ਼ਨਸ ਨੇ, ਉਹ ਸਾਰੇ ਹੀ ਇੰਗਲਿਸ਼ 'ਚ ਹੁੰਦੇ ਨੇ।
ਔਰ ਜਿੱਦਾਂ ਕਿ ਮੈਂ ਦੇਖਿਆ ਹੈ ਕਿ ਫਰਾਡ ਇੰਨਾ ਜ਼ਿਆਦਾ ਹੋ ਰਿਹਾ ਹੈ, ਤਕਰੀਬਨ 300 ਤੋਂ ਜ਼ਿਆਦਾ ਲੋਕ ਪੰਜਾਬ ਦੇ ਮੇਰੇ ਨਾਲ 2 ਮਹੀਨੇ ਤੋਂ ਵੀ ਘੱਟ ਟਾਈਮ 'ਚ ਗੱਲ ਕਰ ਚੁੱਕੇ ਨੇ, ਜਿਨ੍ਹਾਂ ਨੇ ਪੈਸੇ ਦਿੱਤੇ ਹੋਏ ਨੇ ਵਰਕ ਵੀਜ਼ੇ ਲਈ ਔਰ ਉਹਨਾਂ ਦੀ ਅਜੇ ਤੱਕ ਕਿਸੇ ਚੀਜ਼ ਦੀ ਕੋਈ ਵੀ ਇਨਫੋਰਮੇਸ਼ਨ ਜਾਂ ਕੋਈ ਵੀ ਚੀਜ਼ ਤੋਂ ਉਹ ਥਰੂ ਨਹੀਂ ਹੋ ਸਕੇ। ਤਾਂ ਮੈਂ ਤੁਹਾਨੂੰ ਇਹ ਗੱਲ ਕਹਿਣੀ ਆ, ਕਿਉਂਕਿ ਮੈਂ ਸੁਣਿਆ ਹੈ, ਕਈ ਵਿਚਾਰੇ ਮੁੰਡਿਆਂ ਨੇ ਮੈਨੂੰ ਇਹ ਗੱਲ ਵੀ ਕਹੀ ਹੈ ਕਿ ਸਾਡਾ ਵੀਜ਼ਾ ਸਾਨੂੰ ਮਿਲ ਰਿਹਾ ਹੈ, ਵੀਜ਼ਾ ਰੈਡੀ ਹੈ, 20 ਲੱਖ ਮੰਗ ਰਹੇ ਨੇ, 30 ਲੱਖ ਮੰਗ ਰਹੇ ਨੇ, 50 ਲੱਖ ਮੰਗ ਰਹੇ ਨੇ। ਤਾਂ ਮੈਂ ਜੋ ਲੋਕ ਵਰਕ ਪਰਮਿਟ 'ਤੇ ਜੋ ਏਜੰਟਸ ਬਾਹਰ ਭੇਜਦੇ ਨੇ, ਮੈਨੂੰ ਪਤਾ ਹੈ ਮੇਰੀ ਵੀਡੀਓ ਨਾਲ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੋਣੀ ਹੈ, ਪਰ ਇਹ ਵੀਡੀਓ ਨਾਰਮਲ ਪਬਲਿਕ ਦੇ ਜਨਹਿਤ 'ਚ ਜਾਰੀ ਕਰਨੀ ਜ਼ਰੂਰੀ ਹੈ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ ਕਿ ਪ੍ਰੋਸੈਸ ਕੀ ਹੈ। ਪ੍ਰੋਸੈਸ ਐਕਚੁਅਲੀ ਇਹ ਹੈ ਕਿ ਵੀਜ਼ਾ ਰੈਡੀ ਕਦੀ ਨਹੀਂ ਹੁੰਦਾ, ਵੀਜ਼ਾ ਐਕਚੁਅਲੀ ਅਪਲਾਈ ਕਰਨਾ ਪੈਂਦਾ ਹੈ। ਔਰ ਉਹ ਇੱਦਾਂ ਹੁੰਦਾ ਹੈ ਕਿ ਜਿੱਦਾਂ ਅਸੀਂ ਟ੍ਰੇਨ 'ਚ ਜਾਂ ਬੱਸ 'ਚ ਜਾਂ ਪਲੇਨ ਦੇ ਵਿੱਚ ਸਫ਼ਰ ਕਰਨ ਲਈ ਜਿੱਦਾਂ ਅਸੀਂ ਟਿਕਟ ਲੈਂਦੇ ਹਾਂ ਜਾਂ ਅਸੀਂ ਇੱਕ ਸਟੇਟ ਤੋਂ ਦੂਸਰੀ ਸਟੇਟ 'ਚ ਜਾਂ ਟਰੈਵਲ ਕਰਦੇ ਹਾਂ, ਤਾਂ ਉਹ ਅਲੱਗ-ਅਲੱਗ ਕੰਟਰੀਆਂ ਦੇ ਅਲੱਗ-ਅਲੱਗ ਰੂਲਸ ਐਂਡ ਰੈਗੂਲੇਸ਼ਨਸ ਹੁੰਦੇ ਨੇ, ਜੋ ਕਿ ਪਾਸ ਕਰਨੇ ਸਾਨੂੰ ਜ਼ਰੂਰੀ ਹੁੰਦੇ ਨੇ। ਇੱਕ ਕੰਟਰੀ ਦਾ ਇੱਕ ਪਾਥਵੇ ਹੁੰਦਾ ਹੈ, ਤੁਸੀਂ ਉਸ ਕੰਟਰੀ ਦੇ ਵਿੱਚ ਐਂਟਰੀ ਲੈਣ ਲਈ ਉਸ ਕੰਟਰੀ ਦੇ ਜਿਹੜੇ ਰੂਲਸ ਔਰ ਰੈਗੂਲੇਸ਼ਨਸ ਜੋ ਵੀ ਡਿਮਾਂਡਸ ਨੇ ਤੁਸੀਂ ਪੂਰੇ ਕਰਨੇ ਹੁੰਦੇ ਨੇ, ਉਹਨੂੰ ਕਹਿੰਦੇ ਨੇ ਵੀਜ਼ਾ। ਕਿ ਤੁਸੀਂ ਵੀਜ਼ਾ ਲਓਗੇ, ਮਤਲਬ ਤੁਸੀਂ ਪਰਮਿਸ਼ਨ ਲਓਗੇ ਉਸ ਕੰਟਰੀ ਦੇ ਵਿੱਚ ਐਂਟਰ ਹੋਣ ਦੀ। ਤਾਂ ਵੀਜ਼ੇ ਦੀ ਕੈਟਾਗਰੀਜ਼ ਵੀ ਬਹੁਤ ਅਲੱਗ-ਅਲੱਗ ਹੁੰਦੇ ਨੇ। ਟੂਰਿਸਟ ਵੀਜ਼ੇ ਹੁੰਦੇ ਨੇ, ਬਿਜ਼ਨਸ ਵੀਜ਼ੇ ਹੁੰਦੇ ਨੇ, ਸਟੱਡੀ ਵੀਜ਼ੇ ਹੁੰਦੇ ਨੇ, ਫੈਮਿਲੀ ਵਿਜ਼ਿਟ ਵੀਜ਼ੇ ਹੁੰਦੇ ਨੇ, ਸੁਪਰ ਟਾਈਪ ਵੀਜ਼ੇ ਹੁੰਦੇ ਨੇ, ਕਾਨਫਰੰਸ ਲਈ ਜਾਂ ਕਿਸੇ ਹੋਰ ਇੰਪੋਰਟੈਂਟ ਰਿਲੀਜੀਅਸ ਜਾਂ ਸਪੋਰਟਸ ਜਾਂ ਕਿਸੇ ਹੋਰ ਟਾਈਪ ਦੀ ਮੀਟਿੰਗ ਲਈ ਜਾਂ ਕਿਸੇ ਚੀਜ਼ 'ਚ ਪਾਰਟੀਸਪੇਟ ਕਰਨ ਲਈ, ਜਾਂ ਤੁਸੀਂ ਐਜ਼ ਏ ਏਜੰਟ ਵੀ ਕਿਸੇ ਚੀਜ਼ 'ਚ ਪਾਰਟੀਸਪੇਟ ਕਰ ਸਕਦੇ ਹੋ। ਤਾਂ ਉਹ ਅਲੱਗ-ਅਲੱਗ ਕੈਟੇਗਰੀ ਦੇ ਵੀਜ਼ੇ ਹੁੰਦੇ ਨੇ, ਉਹਨਾਂ ਦੇ ਹਰੇਕ ਦੇ ਅਲੱਗ-ਅਲੱਗ ਡਿਮਾਂਡਸ ਹੁੰਦੇ ਨੇ। ਤਾਂ ਤੁਸੀਂ ਅੱਖਾਂ ਮੀਚ ਕੇ ਕਿਸੇ ਦੀ ਵੀ ਗੱਲਾਂ 'ਤੇ ਇੰਨਾ ਜ਼ਿਆਦਾ ਵਿਸ਼ਵਾਸ ਨਾ ਕਰੋ ਕਿ ਲੋਕਾਂ ਕੋਲ ਵੀਜ਼ੇ ਰੈਡੀ ਪਏ ਨੇ ਔਰ ਉਹ ਤੁਹਾਡੇ ਕੋਲੋਂ ਪੈਸੇ ਲੈ ਕੇ ਤੁਹਾਨੂੰ 2-2, 4-4, 6-6 ਸਾਲ ਘੁਮਾਉਂਦੇ ਰਹਿੰਦੇ ਨੇ। ਮੈਨੂੰ ਬਹੁਤ ਹੀ ਜ਼ਿਆਦਾ ਖਰਾਬ ਲੱਗਦਾ ਹੈ ਜਦੋਂ ਪਿਓ ਆਤਮ ਹੱਤਿਆ ਕਰਦੇ ਨੇ ਜਿਨ੍ਹਾਂ ਦੇ ਬੱਚੇ ਬਾਹਰ ਨਹੀਂ ਪਹੁੰਚਦੇ। ਜ਼ਿਆਦਾਤਰ ਲੋਕ ਕਿਸਾਨ ਨੇ ਔਰ ਉਹ 15 ਲੱਖ ਤੋਂ ਜ਼ਿਆਦਾ ਲੋਨ ਲੈ ਲੈਂਦੇ ਨੇ ਐਗਰੀਕਲਚਰ 'ਤੇ। ਆਪਣਾ ਜੋ ਕਿਸਾਨਾਂ ਦੀ ਸੁਸਾਈਡਲ ਡੈਥ ਦਾ ਜੋ ਕਿ ਸਭ ਤੋਂ ਵੱਡਾ ਏਜੰਡਾ ਹੈ, ਉਹ ਦੋ ਹੀ ਰੀਜ਼ਨ ਨੇ। ਲੋਨ ਤਾਂ ਤਾਂ ਲਿਆ ਜਾਂਦਾ ਹੈ ਕਿ ਤੁਸੀਂ ਉਹਨੂੰ ਵਾਪਿਸ ਕਰ ਸਕੋ। ਲੋਨ ਤੁਸੀਂ ਲੈ ਰਹੇ ਹੋ ਐਜੂਕੇਸ਼ਨ ਲਈ ਤਾਂ ਉਹਦੇ ਫਿਰ ਵੀ ਚਾਂਸ ਨੇ ਕਿ ਵਾਪਿਸ ਆ ਜਾਣ। ਲੋਨ ਤੁਸੀਂ ਲੈ ਰਹੇ ਹੋ ਏਜੰਟਾਂ ਨੂੰ ਵਰਕ ਵੀਜ਼ੇ ਲਈ ਦੇ ਕੇ, ਫਿਰ ਉਹ ਨਾ ਬੰਦਾ ਮਿਲੇਗਾ, ਨਾ ਕੋਈ ਰੂਲਸ ਐਂਡ ਰੈਗੂਲੇਸ਼ਨ ਹੈ, ਨਾ ਹੀ ਤੁਸੀਂ ਉਹਨਾਂ ਨੂੰ ਫੜਾ ਸਕਦੇ ਹੋ। ਔਰ ਦੂਸਰਾ, ਤੁਸੀਂ ਵਿਆਹਾਂ ਸ਼ਾਦੀਆਂ ਲਈ ਲੋਨ ਲੈ ਰਹੇ ਹੋ ਆਪਣੀ ਜ਼ਮੀਨ ਨੂੰ ਗਿਰਵੀ ਰੱਖ ਕੇ, ਔਰ ਉਹਦੇ ਬਾਅਦ 'ਚ ਜਦੋਂ ਫਿਰ ਉਹ ਕਲੇਮ ਪੈਸੇ ਵਾਪਿਸ ਮੰਗਦੇ ਨੇ, ਤਾਂ ਏਜੰਟ ਜਿਹੜੇ 2-2, 4-4 ਸਾਲ ਪੈਸੇ ਦਬਾ ਕੇ ਬੈਠੇ ਹੋਏ ਨੇ, ਕਿਉਂਕਿ ਤੁਹਾਨੂੰ ਇਸ ਚੀਜ਼ ਦੀ ਇਨਫੋਰਮੇਸ਼ਨ ਹੀ ਨਹੀਂ ਹੈ ਕਿ ਅਸੀਂ ਕਰ ਕੀ ਰਹੇ ਹਾਂ, ਤਾਂ ਫਿਰ ਤੁਸੀਂ ਇੰਟਰਸਟ ਕਿੱਥੋਂ ਭਰੋਗੇ ਅਤੇ ਜਿਹੜਾ ਮੂਲ ਹੈ ਉਹ ਕਿੱਥੋਂ ਵਾਪਿਸ ਮੋੜੋਗੇ? ਬਹੁਤ ਹੀ ਦਰਦਨਾਕ ਕਹਾਣੀ ਹੈ ਐਕਚੁਅਲੀ, ਜਿਹਦੇ ਲਈ ਤੁਹਾਨੂੰ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। Work visa ਉਹ ਹੁੰਦਾ ਹੈ ਕਿ ਜਿਸ ਕੰਟਰੀ ਦੇ ਵਿੱਚ ਤੁਸੀਂ ਕੰਮ ਕਰਨ ਲਈ ਜਾਣਾ ਹੈ ਔਰ ਜਿਸ ਕੰਟਰੀ ਲਈ ਤੁਸੀਂ ਕਿਸੇ ਏਜੰਟ ਕੋਲ ਜਾ ਰਹੇ ਹੋ ਕਿਸੇ ਵੀਜ਼ੇ ਲਈ ਅਪਲਾਈ ਕਰਨ ਲਈ, ਤਾਂ ਪਹਿਲੇ ਤੁਸੀਂ ਇਨਫੋਰਮੇਸ਼ਨ ਲੈ ਲਓ ਕਿ ਇਹ ਜੈਨੂਅਨ ਹੈਗਾ ਹੈ ਕਿ ਨਹੀਂ, ਇਸ ਕੰਮ ਦੀ ਉਸ ਕੰਟਰੀ ਦੇ ਵਿੱਚ ਡਿਮਾਂਡ ਹੈ ਜਾਂ ਨਹੀਂ, ਕਿਉਂਕਿ ਅੱਜ ਕੱਲ੍ਹ ਵੈਬਸਾਈਟਸ ਦੇ ਉੱਪਰ ਸਾਰਾ ਕੰਮ ਚੱਲਦਾ ਹੈ ਔਰ ਵੈਬਸਾਈਟਸ ਵੀ ਫੇਕ ਹੁੰਦੇ ਨੇ ਔਰ ਉਹਨਾਂ ਨੂੰ ਚਲਾਉਣ ਵਾਲੇ ਵੀ ਲੋਕ ਹੁੰਦੇ ਨੇ। ਇਸ ਕਰਕੇ ਗਵਰਨਮੈਂਟ ਸਾਈਟਸ ਦੇ ਜੋ ਵੈਬਸਾਈਟਸ ਹੁੰਦੇ ਨੇ, ਤੁਸੀਂ ਉਹਨਾਂ 'ਤੇ ਹੀ ਜਾ ਕੇ ਸਰਚ ਕਰੋ ਤਾਂ ਕਿ ਤੁਹਾਡੇ ਨਾਲ ਨਾ ਇਨਸਾਫੀ ਨਾ ਹੋਵੇ। ਤੁਹਾਨੂੰ ਥੋੜ੍ਹੀ ਜਿਹੀ ਕੋਸ਼ਿਸ਼ ਤਾਂ ਕਰਨੀ ਪਏਗੀ, ਤੁਹਾਨੂੰ ਪੜ੍ਹਾਈ ਤਾਂ ਥੋੜ੍ਹੀ ਜਿਹੀ ਤਾਂ ਸਿੱਖਣੀ ਹੀ ਪਏਗੀ। ਇੰਗਲਿਸ਼ ਸਮਝਣ ਲਈ, ਪੜ੍ਹਨ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਇੰਗਲਿਸ਼ ਦਾ ਗਿਆਨ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਹਰ ਕੰਟਰੀ ਦੇ ਵਿੱਚ ਜਿੱਦਾਂ ਕਿ ਵਰਕ, ਜ਼ਿਆਦਾਤਰ ਕੰਟਰੀਜ਼ ਜਿਹੜੇ ਵੈਸਟਰਨ ਕੰਟਰੀਜ਼ ਨੇ ਜਾਂ ਇੰਗਲਿਸ਼ ਸਪੀਕਿੰਗ ਕੰਟਰੀਜ਼ ਨੇ, ਉੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਸਕਿੱਲ ਲੇਬਰਸ ਦੀ। ਸਕਿੱਲ ਲੇਬਰਸ ਦੇ ਵਿੱਚ ਆਉਂਦੇ ਨੇ ਜੋ ਫੁੱਡ ਪੈਕਿੰਗ ਜਾਂ ਪੈਕਿੰਗ ਕਿਸੇ ਵੀ ਟਾਈਪ ਦੀ ਹੁੰਦੀ ਹੈ, ਉਸ ਟਾਈਪ ਦੀ ਪੈਕਿੰਗ ਦੇ ਜੋ ਕੈਨੇਡਾ ਹੈ ਉਹਦੇ 'ਚ ਡਿਮਾਂਡ ਹੁੰਦੀ ਹੈ, ਉਹਦੇ 'ਚ ਕੋਈ ਡਾਊਟ ਨਹੀਂ ਹੈ। ਫਿਸ਼ਿੰਗ ਲਈ ਹੁੰਦੀ ਹੈ, ਫਿਸ਼ ਪੈਕ ਲਈ ਜਾਂ ਫਿਰ ਦੂਸਰੇ ਇੰਡਸਟਰੀਜ਼ ਲਈ ਵੀ ਪੈਕਿੰਗ ਲਈ ਬੰਦਿਆਂ ਦੀ ਲੋੜ ਪੈਂਦੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਜੋ ਹੈ ਬਹੁਤ ਹੀ ਘੱਟ ਪੋਪੂਲੇਸ਼ਨ ਹੈ, ਉਹਨਾਂ ਦੇ ਵਰਕ ਡਿਮਾਂਡ ਨੂੰ ਪੂਰਾ ਨਹੀਂ ਕਰਦੇ। ਔਰ USA ਦੇ ਬਹੁਤ ਹੀ ਜ਼ਿਆਦਾ ਇੰਡਸਟਰੀਜ਼ ਨੇ ਜੋ ਕੈਨੇਡਾ 'ਚ ਹੈਗੇ ਨੇ, ਜੋ ਕਿ US ਨੂੰ ਫੂਡ ਸਪਲਾਈ ਕਰਦੇ ਨੇ, ਉਹ ਜਿਹੜੇ ਉਹਨਾਂ ਲਈ ਵੀ ਜਿਹੜੀ ਹੈ ਸਕਿੱਲ ਵਰਕਰਸ ਦੀ ਜ਼ਰੂਰਤ ਹੁੰਦੀ ਹੈ। ਕੁਕਸ ਦੀ ਹੋਟਲਸ ਦੇ ਵਿੱਚ ਜਾਂ ਹੋਟਲ ਇੰਡਸਟਰੀ ਦੇ ਵਿੱਚ ਵੀ ਡਿਮਾਂਡ ਹੁੰਦੀ ਹੈ ਸਪੈਸ਼ਲ ਟਾਈਪ ਦੀ, ਜਿੱਦਾਂ ਤੁਸੀਂ ਪੰਜਾਬੀ ਹੋ ਤਾਂ ਪੰਜਾਬੀ ਫੂਡ ਦੀ ਡਿਮਾਂਡ ਹੋਏਗੀ। ਪਰ ਅਗਰ ਤੁਹਾਨੂੰ ਇਹ ਕੋਈ ਕਹਿ ਰਿਹਾ ਹੈ ਕਿ ਮੈਂ 30 ਲੱਖ 'ਚ, 40 ਲੱਖ 'ਚ, 50 ਲੱਖ 'ਚ ਤੁਹਾਨੂੰ ਵਰਕ ਪਰਮਿਟ ਦਵਾ ਦਿੰਦਾ, ਵਰਕ ਪਰਮਿਟ ਰੀਨਿਊਅਲ ਹੁੰਦਾ ਹੈ ਔਰ 2 ਸਾਲ ਦਾ ਉਹਦਾ ਪੀਰੀਅਡ ਹੁੰਦਾ। ਉਹਦੇ ਬਾਅਦ 'ਚ ਅਗਰ ਉਹਨਾਂ ਨੂੰ ਕੰਪਨੀ ਨੂੰ ਜ਼ਰੂਰਤ ਹੈ ਤਾਂ ਉਹ ਆਪਣੇ ਡਾਕੂਮੈਂਟਸ ਦੇ ਕੇ ਤੁਹਾਡਾ ਜਿਹੜਾ ਵੀਜ਼ਾ ਐਕਸਟੈਂਡ ਕਰ ਦਿੰਦੀ ਹੈ, ਉਹ ਗਾਰੰਟੀ ਲੈਂਦੀ ਹੈ, ਜਾਂ ਫਿਰ ਉੱਥੇ ਹੋਰ ਕਿਤੇ ਜਗ੍ਹਾ 'ਤੇ ਤੁਹਾਨੂੰ ਟਰਾਈ ਕਰਨਾ ਪੈਂਦਾ ਜੋ ਤੁਹਾਡੀ ਸਪੋਂਸਰਸ਼ਿਪ ਕਰਦੇ ਵਰਕ ਦੀ। ਪਰ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਕਿ ਜਦੋਂ ਤੁਸੀਂ ਇੰਡੀਆ ਤੋਂ ਜਾਣਾ ਹੈ, ਜਾਂਦੇ ਹੀ ਨਹੀਂ ਹੋ, ਤੁਸੀਂ ਜਾ ਹੀ ਨਹੀਂ ਸਕਦੇ, ਕਿਉਂਕਿ ਜਿਸ ਭਰਾ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨੇ 2 ਸਾਲ ਪਹਿਲੇ ਫੁੱਡ ਪੈਕਿੰਗ ਕੰਪਨੀ ਲਈ ਪੈਸੇ ਦਿੱਤੇ ਸੀ ਕਿਸੇ ਨੂੰ, ਔਰ ਮੈਂ ਇਸ ਚੀਜ਼ ਤੋਂ ਹੈਰਾਨ ਆ ਕਿ 26 ਜੁਲਾਈ ਦੀ ਜਿਹੜੀ ਉਹਨੂੰ ਡੇਟ ਦਿੱਤੀ ਹੈ ਔਰ ਉਹਨੂੰ ਇੱਦਾਂ ਹੀ ਕਹਿ ਦਿੱਤਾ ਗਿਆ ਕਿ ਤੇਰਾ 26 ਤਰੀਕ ਨੂੰ ਮੈਡੀਕਲ ਹੈ। ਮੈਂ ਜਦੋਂ ਕਿਹਾ ਕਿ ਮੈਨੂੰ ਆਪਣੇ ਡਾਕੂਮੈਂਟਸ ਭੇਜੋ, ਮੈਂ ਉਹਦੇ ਡਾਕੂਮੈਂਟਸ ਦੇਖੇ ਤਾਂ ਮੈਨੂੰ ਬਹੁਤ ਹੀ ਹੈਰਾਨਗੀ ਹੋਈ ਕਿ ਸਾਰੇ ਹੀ ਡਾਕੂਮੈਂਟਸ ਜਿਹੜੇ ਐਫੀਡੇਵਿਟਸ ਹੁੰਦੇ ਨੇ, ਉਹ ਸਾਰੇ ਹੀ ਪੰਜਾਬੀ 'ਚ ਸੀਗੇ, ਜੋ ਕਿ ਬਿਲਕੁਲ ਵੀ ਚੱਲਦੇ ਨਹੀਂ ਹੈ, ਕਿਉਂਕਿ ਤੁਸੀਂ ਕਿਸੇ ਵੀ ਫੋਰਨ ਕੰਟਰੀਜ਼ 'ਚ ਜਾਣਾ ਹੈ ਤਾਂ ਤੁਹਾਡੇ ਸਾਰੇ ਡਾਕੂਮੈਂਟਸ ਜਿਹੜੇ ਨੇ, ਤੁਹਾਡੇ ਐਫੀਡੇਵਿਟਸ ਨੇ, ਜੋ ਵੀ ਨੇ, ਉਹ ਤੁਹਾਡੇ ਇੰਗਲਿਸ਼ 'ਚ ਹੋਣੇ ਜ਼ਰੂਰੀ ਨੇ, ਕਿਉਂਕਿ ਉਹਨਾਂ ਨੂੰ ਤੁਹਾਡੀ ਲੈਂਗੁਏਜ ਨਾਲ ਕੋਈ ਮਤਲਬ ਨਹੀਂ ਹੈ। ਉਹਨਾਂ ਨੂੰ ਇੰਗਲਿਸ਼ ਜੋ ਕਿ ਹਰ ਬੰਦੇ ਨੂੰ, ਹਰ ਲੋਕ ਨੂੰ ਸਮਝ ਆਏ।
ਵਰਕ ਵੀਜ਼ੇ ਲਈ ਪੈਸੇ ਦੇਣ ਤੋਂ ਪਹਿਲੇ ਵਰਕ ਡਿਮਾਂਡ ਤੁਸੀਂ ਦੇਖ ਲਓ, ਵਰਕ ਦੇ term and condition, age limit and ਤੁਹਾਨੂੰ ਕੋਈ ਬਿਮਾਰੀ ਤਾਂ ਨਹੀਂ। ਸਭ ਤੋਂ ਜ਼ਿਆਦਾ ਬਿਮਾਰੀ ਦੀ ਪ੍ਰੋਬਲਮ ਹੁੰਦੀ ਹੈ ਜੋ ਕੈਨੇਡਾ ਦੇ ਵਿੱਚ ਹੈ, ਉਹ ਠੰਡ ਦੀ ਵਜ੍ਹਾ ਨਾਲ ਬਰੀਥਿੰਗ ਦੀ, ਲੰਗਸ ਦੀ, ਟੀਬੀ ਦੇ ਟੈਸਟ ਹੁੰਦੇ ਨੇ ਜਾਂ HINI ਦੇ ਟੈਸਟ ਹੁੰਦੇ ਨੇ, ਏਡਸ ਦੇ ਜਾਂ ਬਲੱਡ ਰਿਲੇਟਡ ਅਦਰ ਟੈਸਟ ਹੁੰਦੇ ਨੇ। ਪਰ ਅਗਰ ਤੁਹਾਨੂੰ ਏਜੰਟ ਕਹਿ ਵੀ ਰਿਹਾ ਹੈ ਕਿ ਮੈਂ ਤੁਹਾਨੂੰ ਵੀਜ਼ਾ ਦਵਾ ਦਾਂਗਾ, ਤੁਸੀਂ 2-2 4-4 ਸਾਲ ਪੈਸੇ ਦੇ ਕੇ ਫਸੇ ਰਹਿੰਦੇ ਹੋ, ਨਾ ਤੁਸੀਂ ਕੋਈ ਹੋਰ ਕੰਮ ਕਰ ਸਕਦੇ ਹੋ, ਨਾ ਤੁਸੀਂ ਇੱਧਰ ਦੇ ਰਹਿੰਦੇ ਹੋ, ਨਾ ਤੁਸੀਂ ਉੱਧਰ ਦੇ ਰਹਿੰਦੇ ਹੋ, ਜਿਹੜਾ ਤੁਸੀਂ ਵਿਆਜ ਚੁੱਕ ਕੇ ਪੈਸੇ ਦਾ ਵਿਆਜ ਭਰਦੇ ਰਹਿੰਦੇ ਹੋ, ਉਹਦਾ ਵੀ ਕੁਝ ਨਹੀਂ ਹੁੰਦਾ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਬਾਹਰ ਜਾਣ ਦੇ ਲਾਲਚ ਦੇ ਵਿੱਚ ਪਹਿਲਾਂ ਆਪਣੇ ਆਪ ਨੂੰ ਅਪਗ੍ਰੇਡ ਕਰੋ। Rules and regulation, term and condition, ਕਿਸ ਟਾਈਪ ਦੇ ਵੀਜ਼ੇ ਤੇ ਤੁਸੀਂ ਜਾ ਰਹੇ ਹੋ, ਉਸ ਟਾਈਪ ਦੇ ਵੀਜ਼ੇ ਦੀ ਕੈਟੇਗਰੀ ਨੂੰ ਗੂਗਲ ਕਰਕੇ ਦੇਖੋ, ਉਸ ਤੋਂ ਬਾਅਦ ਤੁਸੀਂ ਪੈਸੇ ਦਿਓ, ਕਿਉਂਕਿ ਵੈਬਸਾਈਟਸ ਤੇ ਕੁਛ ਨਾ ਕੁਛ ਤਾਂ ਲਿਖਿਆ ਹੋਏਗਾ ਤੁਹਾਡੇ ਵਰਕ ਲਈ। ਤਾਂ ਜੋ ਬ੍ਰਦਰ ਮੇਰੇ ਵੇਟ ਕਰ ਰਹੇ ਨੇ ਪਿਛਲੇ 2 ਸਾਲ ਤੋਂ, ਤਾਂ ਮੈਨੂੰ ਇੱਕ ਗੱਲ ਦੱਸੋ ਕਿ ਪਿਛਲੇ 2 ਸਾਲ ਤੋਂ ਉਹ ਵੈਕੈਂਸੀ ਪੂਰੀ ਨਹੀਂ ਹੋਈ? ਕਿ ਉਹ ਫੈਕਟਰੀ 'ਚ ਅੱਜ ਵੀ ਉਸ ਵਰਕ ਦੀ ਡਿਮਾਂਡ ਹੈਗੀ ਹੈ ਜਿਸ ਲਈ ਏਜੰਟ ਨੇ ਤੁਹਾਡੇ ਕੋਲੋਂ ਪੈਸੇ ਲਏ ਸੀ? ਔਰ ਜੋ ਡਾਕੂਮੈਂਟਸ ਤੁਹਾਡੇ ਕੋਲੋਂ ਲਿਖਵਾਉਂਦੇ ਨੇ, ਤੁਹਾਡੇ ਕੋਲੋਂ ਸਭ ਤੋਂ ਪਹਿਲੇ ਐਫੀਡੇਵਿਟ ਲੈਂਦੇ ਨੇ ਕਿ ਮੈਂ ਖੁਦ ਜ਼ਿੰਮੇਦਾਰ ਹਾਂ, ਜੋ ਮੈਂ ਦੇ ਰਿਹਾ ਹਾਂ, ਜੋ ਮੈਂ ਡਾਕੂਮੈਂਟਸ ਦੇ ਰਿਹਾ ਹਾਂ, ਇਹ ਸਭ ਸਹੀ ਨੇ ਔਰ ਮੈਂ ਅਗਰ ਮੇਰਾ ਵੀਜ਼ਾ ਰਿਜੈਕਟ ਹੁੰਦਾ ਹੈ ਤਾਂ ਉਹਦਾ ਜ਼ਿੰਮੇਦਾਰ ਮੈਂ ਹਾਂ। ਚਾਹੇ ਉਹਦੇ ਬਾਅਦ 'ਚ ਏਜੰਟ ਹੀ ਗਲਤ ਡਾਕੂਮੈਂਟਸ ਬਣਾ ਕੇ ਲਗਾਉਣ, ਤੁਹਾਡਾ ਵੀਜ਼ਾ ਉਸ ਵਜ੍ਹਾ ਨਾਲ ਵੀ ਰਿਜੈਕਟ ਹੋ ਸਕਦਾ ਹੈ, ਪਰ ਉਹਦੀ ਤੁਸੀਂ ਲਿਖਿਤ 'ਚ ਐਫੀਡੇਵਿਟ ਦਿੱਤਾ ਹੁੰਦਾ ਹੈ ਕਿ ਅਸੀਂ ਖੁਦ ਜ਼ਿੰਮੇਦਾਰ ਹਾਂ, ਤਾਂ ਤੁਹਾਡੇ ਪੈਸੇ ਰਿਫੰਡ ਨਹੀਂ ਹੋਣੇ। ਦੂਸਰੀ ਇੱਕ ਗੱਲ ਹੈ ਕਿ ਕਈ ਲੋਕਾਂ ਦਾ ਇਹ ਬਿਜ਼ਨਸ ਹੀ ਹੋ ਗਿਆ ਫਰਾਡ ਕਰਨਾ। ਵਰਕ ਵੀਜ਼ੇ ਦੇ ਨਾਂ ਤੇ WhatsApp ਦੇ ਨੰਬਰ ਦਿੱਤੇ ਜਾ ਰਹੇ ਨੇ ਜੋ ਕਿ ਦੂਸਰੀ ਕੰਟਰੀਆਂ ਦੇ ਵਿੱਚ ਵੀ ਐਕਟੀਵੇਟਿਡ ਨੇ ਔਰ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਕੋਈ ਵੀ ਕੰਪਨੀ ਗਰਾਊਂਡ ਤੇ ਨਹੀਂ ਹੁੰਦੀ, ਬਸ ਐਦਾਂ ਹੀ ਵੈਬਸਾਈਟਾਂ ਬਣਾ ਕੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ, ਤਾਂ ਤੁਸੀਂ ਅਲਰਟ ਰਹੋ। ਔਰ ਦੂਸਰੀ ਗੱਲ ਇਹ ਹੈ ਕਿ ਅਗਰ ਤੁਸੀਂ ਵਰਕ ਵੀਜ਼ੇ ਲਈ ਵੀ ਜਾਂਦੇ ਹੋ, ਤੁਹਾਡਾ ਇੰਗਲਿਸ਼ ਲੈਵਲ, ਅਗਰ ਤੁਸੀਂ ਇੰਗਲਿਸ਼ ਕੰਟਰੀ ਜਾਂਦੇ ਹੋ ਤਾਂ ਘੱਟ ਤੋਂ ਘੱਟ 5 ਬੈਂਡ ਆਣੇ ਜ਼ਰੂਰੀ ਨੇ, ਕਿਉਂਕਿ ਉਹਨਾਂ ਦੀ ਨੇਟਿਵ ਲੈਂਗੁਏਜ ਜਿਹੜੀ ਹੈ ਇੰਗਲਿਸ਼ ਹੈ। ਤੁਸੀਂ ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਨੂੰ ਪੜ੍ਹ ਸਕੋ, ਸਮਝ ਸਕੋ, ਉਹਨਾਂ ਦੇ ਕੰਟਰੀ 'ਚ ਜਾ ਕੇ ਤੁਸੀਂ ਲੋਕਾਂ ਦੀ ਲੈਂਗੁਏਜ ਸਮਝ ਸਕੋ, ਉਹਨਾਂ ਨੂੰ ਜਵਾਬ ਦੇ ਸਕੋ, ਕਿਉਂਕਿ ਤੁਸੀਂ ਬਾਈ ਚਾਂਸ ਬੇਸ਼ੱਕ ਪੰਜਾਬੀ ਬਹੁਤ ਜ਼ਿਆਦਾ ਨੇ ਕੈਨੇਡਾ 'ਚ, ਪਰ ਤੁਹਾਡਾ ਇੰਗਲਿਸ਼ ਦਾ ਲੈਵਲ ਸਹੀ ਹੋਣਾ ਬਹੁਤ ਜ਼ਰੂਰੀ ਹੈ। ਟਰੱਕ ਡਰਾਈਵਰ ਤਾਂ ਟਰਾਂਸਪੋਰਟਰ ਉਹਨਾਂ ਨੂੰ ਆਪਣੇ ਰਿਸਕ 'ਤੇ ਮੰਗਵਾ ਲੈਂਦੇ ਨੇ ਕਿ ਉਹਨਾਂ ਨੂੰ ਪੰਜਾਬੀ ਦੀ ਲੋੜ ਨਹੀਂ ਪੈਂਦੀ, ਪਰ ਅੱਜ ਕੱਲ੍ਹ ਦੇ ਜੋ ਰੂਲਸ ਐਂਡ ਰੈਗੂਲੇਸ਼ਨ ਨੇ, ਇੰਗਲਿਸ਼ ਲੈਵਲ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਆਪਣੀ ਇੰਗਲਿਸ਼ ਨੂੰ ਅਪਗ੍ਰੇਡ ਕਰੋ, ਇੰਗਲਿਸ਼ ਬੋਲਿਆ ਕਰੋ ਭਰਾਵੋ। ਇੰਗਲਿਸ਼ ਦੇ ਜੋ ਤੁਸੀਂ ਸਾਰਾ ਦਿਨ ਗਾਣੇ ਸੁਣਦੇ ਹੋ ਟੀਵੀ ਦੇ ਵਿੱਚ, ਇੰਗਲਿਸ਼ ਸੀਰੀਅਲ ਦੇਖਿਆ ਕਰੋ, ਇੰਗਲਿਸ਼ news ਸੁਣਿਆ ਕਰੋ, ਕਾਰਟੂਨ ਦੇਖਿਆ ਕਰੋ ਜੋ ਬੱਚੇ ਦੇਖਦੇ ਨੇ, ਔਰ ਆਪਣੇ ਜੋ ਬੱਚੇ ਨੇ ਉਹਨਾਂ ਨੂੰ ਇੰਗਲਿਸ਼ ਚੈਨਲ ਜਿਹੜੇ ਨੇ ਕਾਰਟੂਨਾਂ ਦੇ ਦਿਖਾਇਆ ਕਰੋ, ਤਾਂ ਕਿ ਉਹਨਾਂ ਦਾ ਇੰਗਲਿਸ਼ ਸਟੈਂਡਰਡ ਹਾਈ ਹੋਵੇ, ਤਾਂ ਕਿ ਉਹ ਅਗਰ ਬਾਹਰ ਜਾਣਾ ਚਾਹੁੰਦੇ ਨੇ ਜੌਬਸ ਲਈ, ਕਿਉਂਕਿ ਇੱਕ ਹੀ ਜਗ੍ਹਾ 'ਤੇ ਤਾਂ ਹਮੇਸ਼ਾ ਜੌਬਸ ਨਹੀਂ ਮਿਲਦੇ, ਤੁਹਾਨੂੰ ਬਾਹਰ ਤਾਂ ਨਿਕਲਣਾ ਹੀ ਪਏਗਾ। ਔਰ ਅਗਰ ਤੁਸੀਂ ਬਾਹਰ ਜਾਣਾ ਹੈ ਤਾਂ ਤੁਹਾਨੂੰ ਇੰਗਲਿਸ਼ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਕਿਸ ਡਾਕੂਮੈਂਟ 'ਤੇ ਸਾਈਨ ਕਰ ਰਹੇ ਹੋ, ਕਿਸ ਚੀਜ਼ ਲਈ ਪੈਸੇ ਦੇ ਰਹੇ ਹੋ, ਉਸ ਚੀਜ਼ ਦੀ ਨੌਲੇਜ ਹੋਣਾ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਦੇਖਿਆ ਹੈ ਕਿ ਅਗਰ ਕਿਸੇ ਕੈਨੇਡਾ ਦੀ ਕੰਟਰੀ ਦੇ ਵਿੱਚ 5000 ਵਰਕਰਸ ਦੀ ਜ਼ਰੂਰਤ ਹੈ, ਸਕਿੱਲ ਵਰਕਰਸ ਦੀ, ਤਾਂ ਉਹ ਗਲੋਬਲ work visa ਕਰਕੇ ਹੈ, ਜੋ ਕਿ ਇੱਕ ਗਲੋਬਲ ਸਕਿੱਲ ਵਰਕਿੰਗ ਜਿਹੜੀ ਹੈ ਐਕਸਚੇਂਜ ਪ੍ਰੋਗਰਾਮ ਹੈ, ਉਹ ਪੂਰੇ ਵਰਲਡ 'ਚੋਂ ਡਿਮਾਂਡ ਦਿੰਦੇ ਨੇ ਕਿ ਸਾਨੂੰ 5000, 10,000, 15,000 ਵਰਕਰ ਚਾਹੀਦਾ ਹੈ, ਤਾਂ ਉਹ ਡਿਮਾਂਡ ਪੂਰੇ ਵਰਲਡ ਲਈ ਹੁੰਦੀ ਹੈ। ਉਹਦੇ 'ਚ ਚਾਈਨੀਜ਼, ਵੀਅਤਨਾਮੀਜ਼, ਥਾਈ, ਪਾਕਿਸਤਾਨੀ, ਬੰਗਲਾਦੇਸ਼ੀ ਔਰ ਬਾਕੀ ਯੂਰੋਪੀਅਨ, ਅਮਰੀਕਨ ਸਾਰੇ ਕੰਟਰੀ ਇਨਵੋਲਵ ਹੁੰਦੇ ਨੇ, ਅਸੀਂ ਇਕੱਲੇ ਇਨਵੋਲਵ ਨਹੀਂ ਹੁੰਦੇ। ਤਾਂ ਏਜੰਟ ਮੈਂ ਦੇਖਿਆ ਉਹ 5000 ਦੀ ਡਿਮਾਂਡ ਲੈ ਕੇ 5 ਕਰੋੜ ਤੋਂ 50 ਕਰੋੜ ਤੱਕ ਵਰਲਡ ਦੇ ਵਿੱਚ ਲੋਕਾਂ ਨੂੰ ਠੱਗੀ ਕੀਤੀ ਜਾਂਦੀ ਹੈ। ਤਾਂ ਇਸ ਠੱਗੀ ਤੋਂ ਅਸੀਂ ਕਿੱਦਾਂ ਬਚਣਾ ਹੈ? ਸਾਨੂੰ ਥੋੜ੍ਹੇ ਜਿਹੇ ਅਲਰਟ ਹੋਣਾ ਪਏਗਾ। ਸਾਨੂੰ ਖੁਦ ਰੂਲਸ ਐਂਡ ਰੈਗੂਲੇਸ਼ਨ ਔਰ ਵੀਜ਼ਾ ਕੀ ਹੈ, ਕਿਸ ਕੈਟੇਗਰੀ ਦਾ visa ਹੈ, ਅਸੀਂ ਕਿਸ ਕੰਟਰੀ 'ਚ ਜਾ ਰਹੇ ਹਾਂ, ਉੱਥੇ ਦੇ ਰੂਲਸ ਰੈਗੂਲੇਸ਼ਨ ਕੀ ਨੇ, ਸਾਡੀ ਕੁਆਲੀਫਿਕੇਸ਼ਨ ਉਹਨੂੰ ਮੈਚ ਕਰ ਰਹੀ ਹੈ ਜਾਂ ਨਹੀਂ। ਏਜੰਟਾਂ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਆ ਕੇ ਤੁਸੀਂ ਉਹਨਾਂ ਨੂੰ ਪੈਸੇ ਨਾ ਦਿਓ, ਕਿਉਂਕਿ ਤੁਸੀਂ ਪੈਸੇ ਕਮਾਉਣ ਦੇ ਚੱਕਰ 'ਚ ਕਰਜ਼ੇ ਚੱਕ ਰਹੇ ਹੋ, ਕਰਜ਼ੇ ਵਾਪਿਸ ਨਹੀਂ ਕਰ ਪਾ ਰਹੇ, ਜੋਬ ਤੁਸੀਂ ਕੋਈ ਕਰ ਨਹੀਂ ਰਹੇ, ਔਰ ਉਹਦੇ ਬਾਅਦ 'ਚ 2-3 ਸਾਲਾਂ ਬਾਅਦ ਤੁਹਾਨੂੰ ਪੈਸਾ ਕੌਣ ਮੋੜੇਗਾ? ਜੋ ਤੁਹਾਡੇ ਕੋਲ ਹੈਗਾ ਹੈ ਉਹ ਵੀ ਤੁਸੀਂ ਸੱਤਿਆਨਾਸ਼ ਕਰਕੇ ਨਾ ਬੈਠੋ। ਆਪਣੀ ਜਿਹੜੀ ਨੌਲੇਜ ਹੈ ਉਹਨੂੰ ਇੰਪਰੂਵ ਕਰੋ ਤਾਂ ਕਿ ਤੁਸੀਂ ਧੋਖਾ ਨਾ ਖਾ ਸਕੋ। ਮੇਰਾ ਸਿਰਫ ਔਰ ਸਿਰਫ ਇਸ ਵੀਡੀਓ ਨੂੰ ਬਣਾਉਣ ਦਾ ਇੱਕ ਹੀ ਮਕਸਦ ਹੈ, ਕਿਉਂਕਿ ਮੈਂ ਬਹੁਤ ਦੁਖੀ ਹੋਈ ਜਦੋਂ ਮੈਂ ਇੱਦਾਂ ਦੇ ਕੇਸਿਸ ਦੇਖੇ, ਤਾਂ ਮੈਨੂੰ ਇਹ ਵੀਡੀਓ ਬਣਾਉਣੀ ਪਈ। ਅਲਰਟ ਹੋਵੋ, ਬਾਹਰ ਜਾਓ, ਪਰ ਇੱਕ ਚੀਜ਼ ਹੈ ਕਿ ਤੁਹਾਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਆਪਣੇ ਆਪ ਦਾ ਬੇਵਕੂਫ ਬਣਾਉਣਾ ਬੰਦ ਕਰੋ। ਕਿਸੇ ਦੀ ਮਿੱਠੀ ਚੀਜ਼ ਗੱਲ ਵਿੱਚ ਆ ਕੇ ਆਪਣੇ ਆਪ ਨੂੰ ਬਰਬਾਦ ਨਾ ਕਰੋ, ਆਪਣੇ ਪੈਸੇ ਨੂੰ ਬਰਬਾਦ ਨਾ ਕਰੋ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਚਾਹੁੰਦੀ ਹਾਂ ਕਿ ਤੁਸੀਂ ਕਾਮਯਾਬ ਹੋਵੋ ਜ਼ਿੰਦਗੀ 'ਚ, ਤੁਸੀਂ ਖੁਸ਼ ਰਹੋ। ਅਗਰ ਜ਼ਿਆਦਾ ਪੈਸਾ ਕਮਾ ਨਹੀਂ ਸਕਦੇ ਤਾਂ ਗਵਾਓ ਵੀ ਨਾ।